ਕਹਿੰਦੇ ਖਰੇ ਹੋਏ ਸ਼੍ਰੀ ਅਮਰ ਸੁਜਾਨੇ, ਹੱਥ ਜੋਰ ਅਰਦਾਸ ਬਖਾਨੇ। ਬਾਬਾ ਅਮਰਦਾਸ ਜੀ ਖੜੇ ਹੋਏ, ਦੋਵੇਂ ਹੱਥ ਜੋੜ ਕੇ ਅਰਦਾਸ ਕੀਤੀ ਹੈ। ਇਹ ਅਰਦਾਸ ਦੀ ਮਰਿਆਦਾ ਇਹ ਆਦਿ ਕਾਲ ਤੋਂ ਹੀ ਹੈ ਸਾਧ ਸੰਗਤ। ਉਂਝ ਗੁਰਮੁਖ ਵਿਦਵਾਨ ਇਹ ਬਚਨ ਕਰਦੇ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਵੀ ਇੱਕ ਬਚਨ ਸਾਨੂੰ ਸਮਝਾਇਆ ਕਿ ਜਿਹੜੀ ਅਰਦਾਸ ਹੈ, ਸੱਚ ਇਹ ਹੈ ਕਿ ਬੱਚਾ ਜਨਮ ਲੈਣ ਤੋਂ ਪਹਿਲਾਂ ਹੀ ਮਾਤਾ ਦੇ ਗਰਭ ਤੋਂ ਅਰਦਾਸਾਂ ਸ਼ੁਰੂ ਕਰਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ, ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ, ਖਸਮ ਸੇਤੀ ਅਰਦਾਸ ਵਖਾਣੇ, ਉਰਧ ਧਿਆਨ ਲਿਵ ਲਾਗਾ। ਮਾਤਾ ਦੇ ਗਰਭ ਵਿੱਚ ਪੁੱਠਾ ਲਟਕਿਆ ਉਹ ਬੱਚਾ ਜਿਹਨੇ ਅਜੇ ਜਨਮ ਵੀ ਨਹੀਂ ਲਿਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਉਹ ਜਨਮ ਲੈਣ ਤੋਂ ਪਹਿਲਾਂ ਹੀ ਰੱਬ ਜੀ ਅੱਗੇ ਅਰਦਾਸਾਂ ਸ਼ੁਰੂ ਕਰ ਦਿੰਦਾ ਹੈ। ਅਰਦਾਸ ਇਹ ਆਦਿ ਕਾਲ ਤੋਂ ਹੀ ਹੈ। ਤੇ ਜਦੋਂ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਵਾਚਦੇ ਹਾਂ ਨਾ ਸਾਧ ਸੰਗਤ, ਤੇ ਬੜੀਆਂ ਉਦਾਹਰਣਾਂ ਮਿਲਦੀਆਂ। ਇੱਕ ਹਾਥੀ ਦੀ ਉਦਾਹਰਣ ਲਿਖੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ। ਸਤਿਗੁਰੂ ਜੀ ਕਹਿੰਦੇ ਨੇ, ਜਬ ਹੀ ਸ਼ਰਨ ਗਈ ਕਿਰਪਾ ਨਿਧ, ਗੱਜ ਗਰਾਹ ਤੇ ਛੂਟਾ। ਗੱਜ ਨਾਮ ਹੈ ਹਾਥੀ ਦਾ, ਗਰਾਹ ਨਾਮ ਹੈ ਘੜਿਆਲ ਦਾ। ਕਹਿੰਦੇ ਨੇ ਇੱਕ ਹਾਥੀ ਜਿਹੜਾ ਇੱਕ ਸਰੋਵਰ ਦੇ ਵਿੱਚ ਕਹਿ ਲਓ, ਛੱਪੜ ਕਹਿ ਲਓ, ਉਹਦੇ ਵਿੱਚ ਪਾਣੀ ਪੀਣ ਗਿਆ, ਗਰਾਹ ਨੇ ਉਹਦੀ ਲੱਤ ਨੂੰ ਮੁੱਖ ਵਿੱਚ ਫੜ ਲਿਆ, ਉਹ ਉਹਨੂੰ ਦਲਦਲ ਵਿੱਚ ਲੈ ਕੇ ਜਾਣਾ ਚਾਹੁੰਦਾ ਹੈ। ਪਰ ਹਾਥੀ ਨੇ ਕਹਿੰਦੇ ਉੱਥੋਂ ਕਮਲ ਦਾ ਫੁੱਲ ਤੋੜ ਕੇ ਰੱਬ ਅੱਗੇ ਅਰਦਾਸ ਕੀਤੀ, ਪਰਮਾਤਮਾ ਨੇ ਉਹਦੀ ਮਦਦ ਕੀਤੀ ਤੇ ਉਹ ਹਾਥੀ ਜਿਹੜਾ ਸੀ ਉਹ ਗਰਾਹ ਦੇ ਮੁੱਖ ਦੇ ਵਿੱਚੋਂ ਛੁੱਟ ਗਿਆ, ਉਹਦੀ ਜਾਨ ਬਚ ਗਈ। ਇਹ ਅਰਦਾਸ ਹੀ ਸੀ ਜਿਹਨੇ ਦ੍ਰੋਪਦੀ ਦੀ ਇੱਜ਼ਤ ਰੱਖ ਲਈ ਸੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇੱਕ ਵਚਨ ਆਉਂਦਾ ਹੈ, ਭੱਟ ਸਾਹਿਬਾਨ ਕਹਿੰਦੇ, ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਖਸ਼ ਪਾਰੇ ਕਰ ਆਜ, ਪੁਨ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ, ਸੋ ਦਾਮਾ ਅਪਦਾ ਤੇ ਰਾਖਿਆ, ਗਣਕਾ ਪੜਤ ਪੂਰੇ ਤਿਹ ਕਾਜ, ਸ੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ, ਰਾਖੋ ਦਾਸ ਭਾਟ ਕੀ ਲਾਜ। ਤੇ ਇਸ ਸਵਈਏ ਦੇ ਵਿੱਚ ਜਿਨ੍ਹਾਂ ਦਾ ਨਾਮ ਵਰਤਿਆ ਜੀ, ਭਗਤ ਪ੍ਰਹਿਲਾਦ ਜੀ, ਦ੍ਰੋਪਦੀ, ਸੁਦਾਮਾ, ਗਣਿਕਾ, ਇਹ ਸਾਰੇ ਉਹ ਲੋਕ ਨੇ ਜਿਹੜੇ ਮੁਸੀਬਤ ਵਿੱਚ ਸੀ, ਰੱਬ ਜੀ ਅੱਗੇ ਅਰਦਾਸ ਕੀਤੀ ਤੇ ਪਰਮਾਤਮਾ ਨੇ ਆਪਣੇ ਪਿਆਰਿਆਂ ਦੀ ਲਾਜ ਰੱਖੀ। ਸੋ ਮੈਂ ਬੇਨਤੀ ਕਰਨੀ ਹੈ, ਅਰਦਾਸ ਆਦਿ ਕਾਲ ਤੋਂ ਹੀ ਹੈ ਤੇ ਅਰਦਾਸ ਗੁਰੂ ਨਾਨਕ ਸਾਹਿਬ ਜੀ ਨੇ ਵੀ ਸਾਨੂੰ ਕਰਨ ਦਾ ਹੁਕਮ ਕੀਤਾ ਹੈ। ਭਾਈ ਮਨਸੁਖ ਦੇ ਜਦੋਂ ਬੇੜੇ ਡੁੱਬੇ, ਉਹਨੇ ਅਰਦਾਸ ਕੀਤੀ। ਗੁਰੂ ਨਾਨਕ ਸਾਹਿਬ ਜੀ ਨੇ ਰਾਏ ਭੋਏ ਦੀ ਤਲਵੰਡੀ ਸਤਿਗੁਰੂ ਆਰਾਮ ਫਰਮਾ ਰਹੇ ਸੀ, ਪਰ ਸਤਿਗੁਰੂ ਜੀ ਸਰੀਰ ਕਰਕੇ ਭਾਵੇਂ ਰਾਏ ਭੋਏ ਦੀ ਤਲਵੰਡੀ ਵਿੱਚ ਸਨ, ਪਰ ਭਾਈ ਮਨਸੁਖ ਦੇ ਜਿਹੜੇ ਬੇੜੇ ਸੀ ਉਹ ਸਮੁੰਦਰ ਵਿੱਚ ਡੁੱਬਦੇ ਹੋਏ ਬੇੜੇ ਪਾਰ ਕੀਤੇ, ਉਹਦੀ ਅਰਦਾਸ ਪ੍ਰਵਾਨ ਹੋਈ। ਸੋ ਕਈ ਘਟਨਾਵਾਂ ਗੁਰੂ ਨਾਨਕ ਸਾਹਿਬ ਦੇ ਜੀਵਨ ਵਿੱਚ ਅਰਦਾਸ ਦੇ ਸੰਬੰਧੀ ਮਿਲਦੀਆਂ। ਉਸ ਤੋਂ ਬਾਅਦ ਕਈ ਭਗਤਾਂ ਦੇ ਜੀਵਨ ਵਿੱਚ ਅਰਦਾਸ ਦੇ ਬਾਬਤ ਜਿਹੜੀਆਂ ਸਾਨੂੰ ਸਾਖੀਆਂ ਮਿਲ ਜਾਂਦੀਆਂ। ਗੁਰ ਇਤਿਹਾਸ ਦੇ ਵਿੱਚ, ਸਿੱਖ ਇਤਿਹਾਸ ਵਿੱਚ ਕਈ ਸਿੱਖਾਂ ਦੀਆਂ ਕਹਾਣੀਆਂ, ਸਾਖੀਆਂ ਮਿਲਦੀਆਂ। ਜਦੋਂ ਉਹਨਾਂ ਤੇ ਮੁਸੀਬਤ ਪਈ, ਉਹਨਾਂ ਅਰਦਾਸ ਕੀਤੀ ਤੇ ਗੁਰੂ ਨੇ ਉਹਨਾਂ ਦੀ ਲਾਜ ਰੱਖੀ। ਸੋ ਇਹ ਅਰਦਾਸ ਜਿਹੜੀ ਹੈ, ਇਹ ਇੱਕ ਗੁਰਮਤਿ ਦਾ ਬਹੁਤ ਵੱਡਾ, ਕਹਿ ਲਓ ਕਿ ਗੁਰੂ ਦਾ ਬਖਸ਼ਿਆ ਉਹ ਸ਼ਸਤਰ ਹੈ ਜਿਹੜਾ ਜਦੋਂ ਕੋਈ ਵੀ ਸ਼ਸਤਰ ਕੰਮ ਨਾ ਆਵੇ, ਇਹ ਅਰਦਾਸ ਦਾ ਸ਼ਸਤਰ ਕੰਮ ਆ ਜਾਂਦਾ ਹੈ। ਗੁਰੂ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਦਾ ਤਰੀਕਾ ਗੁਰੂ ਗ੍ਰੰਥ ਸਾਹਿਬ ਜੀ ਨੇ ਦੱਸਿਆ ਹੈ। ਸਤਿਗੁਰੂ ਜੀ ਕਹਿੰਦੇ ਨੇ, ਜਿਸ ਨਾਲ ਜੋਰ ਨਾ ਚੱਲਈ ਖੜੈ ਕੀਚੈ ਅਰਦਾਸ, ਕੇ ਅਰਦਾਸ ਖੜੇ ਹੋ ਕੇ ਕਰਨੀ ਹੈ। ਦੂਸਰਾ ਬਚਨ ਸਤਿਗੁਰੂ ਜੀ ਕਹਿੰਦੇ, ਦੋਏ ਕਰ ਜੋਰ ਕਰੋ ਅਰਦਾਸ, ਕਿ ਜਦੋਂ ਅਰਦਾਸ ਕਰਨੀ ਦੋਵੇਂ ਹੱਥ ਜੋੜ ਕੇ ਖੜੇ ਹੋ ਕੇ ਅਰਦਾਸ ਕਰਨੀ ਚਾਹੀਦੀ ਹੈ। ਉਂਝ ਚਲੋ ਜੇ ਸਰੀਰਕ ਅਵਸਥਾ ਸਾਥ ਨਹੀਂ ਦਿੰਦੀ, ਕੋਈ ਸਰੀਰਕ ਪ੍ਰੋਬਲਮ, ਕੋਈ ਮਜਬੂਰੀ ਬਣ ਜਾਏ, ਸਰੀਰ ਸਾਥ ਨਾ ਦੇਵੇ ਤੇ ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਸੱਚ ਕਰਕੇ ਜਾਣਿਓ, ਜਦੋਂ ਗੁਰਮਤਿ ਦੇ ਵਿੱਚ ਸਿੱਖ ਰਹਿਤ ਮਰਿਆਦਾ ਵਿੱਚ ਅਰਦਾਸ ਦੀ ਗੱਲ ਕਰਦੇ ਹਾਂ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਇਹ ਰਹਿਤ ਮਰਿਆਦਾ ਸਿੱਖਾਂ ਨੂੰ ਦਿੰਦੇ ਨੇ ਜਾਂ ਵਿਦਵਾਨਾਂ ਨੇ ਇਹ ਰਹਿਤ ਮਰਿਆਦਾ ਤਿਆਰ ਕੀਤੀ, ਤੇ ਉਹਦੇ ਵਿੱਚ ਵੀ ਇਹ ਵਚਨ ਲਿਖੇ ਨੇ ਕਿ ਦੋਵੇਂ ਚਰਨ ਪੈਰ ਜੋੜ ਕੇ ਖਲੋਣੇ, ਦੋਵੇਂ ਹੱਥ ਜੋੜ ਕੇ ਸਿਰ ਨੀਵਾਂ ਕਰਕੇ ਨਿਮਰਤਾ ਸਹਿਤ ਗੁਰੂ ਦੇ ਅੱਗੇ ਖੜੇ ਹੋ ਕੇ ਦੋਵੇਂ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕਰਨੀ ਚਾਹੀਦੀ ਹੈ। ਬਾਬਾ ਅਮਰਦਾਸ ਜੀ ਗਿਆਨਵਾਨ ਸ੍ਰੇਸ਼ਟ ਨੇ, ਦੋਵੇਂ ਹੱਥ ਜੋੜੇ। ਗੁਰੂ ਅੰਗਦ ਸਾਹਿਬ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੈ ਕੇ ਕਹਿੰਦੇ ਅਰਦਾਸ ਕੀਤੀ, ਸ਼੍ਰੀ ਨਾਨਕ ਸ਼੍ਰੀ ਅੰਗਦ ਨਾਮੋ, ਸਿਮਰ ਸਿਮਰ ਆਨਨ ਅਬਿਰਾਮੋ। ਧੰਨ ਸ਼੍ਰੀ ਗੁਰੂ ਨਾਨਕ ਦੇਵ, ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਨਾਮ ਬਾਬਾ ਅਮਰਦਾਸ ਜੀ ਨੇ ਆਪਣੇ ਮੁਖਾਰਬਿੰਦ ਤੋਂ ਲਿਆ ਤੇ ਉਹਨਾਂ ਦੋਵਾਂ ਗੁਰੂ ਸਾਹਿਬਾਂ ਦਾ ਧਿਆਨ ਧਰ ਕੇ ਨਵਾਂ ਨਗਰ ਵਸਾਉਣ ਦੀ ਅਰਦਾਸ ਕੀਤੀ ਗਈ। ਅਰਪਣ ਕਰਿਓ ਸਕਲ ਮਿਸ਼ਟਾਨੋ, ਪੁਨੈ ਸਭਨ ਕੋ ਬਾਂਟਣ ਠਾਨੋ। ਉਹ ਮਠਿਆਈ ਬਾਬਾ ਅਮਰਦਾਸ ਜੀ ਨੇ ਪਹਿਲਾਂ ਗੁਰੂ ਅੱਗੇ ਅਰਦਾਸ ਕੀਤੀ, ਉਸ ਤੋਂ ਬਾਅਦ ਉਹ ਸਾਰਿਆਂ ਨੂੰ ਮਠਿਆਈ ਵੰਡ ਦਿੱਤੀ ਹੈ। ਪੂਰਬ ਦਿਸ਼ਾ।